ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੱਚਰਭੰਨ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਤੋਂ ਫਿਰੋਜ਼ਪੁਰ ਵਾਲੀ ਸੜਕ ਤੇ ਮੇਹਰ ਸਿੰਘ ਵਾਲਾ ਪਿੰਡ ਆਉਂਦਾ, ਉਹਦੇ ਤੋਂ ਇੱਕ ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ। ਪਿੰਡ ਦਾ ਨਾਮ ਕੱਚਰਭੰਨ ਦੁਬਾਰਾ ਦੱਸ ਦਿੰਦਾ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਨੂੰ ਸ਼ੌਂਕ ਹੈ ਮੁਰਾ ਨਸਲ ਦਾ ਤੇ ਚੰਗੇ ਪਸ਼ੂ ਇਹ ਵੀਰ ਸੰਭਾਲਦਾ ਹੈ। ਮੈਂ ਦੂਜੀ ਵਾਰ ਵੀਡੀਓ ਬਣਾਉਣ ਲੱਗਾ, ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਤੇ ਉਸ ਵੀਡੀਓ ਦੇ ਮਾਧਿਅਮ ਨਾਲ ਇਹ ਝੋਟੀ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹਦੀ ਮਾਂ ਜਿਹੜੀ ਉਹ ਸੇਲ ਕੀਤੀ ਸੀ, ਉਹ ਵੇਚੀ ਸੀ। ਕੱਲਾ ਬਰੀਡਿੰਗ ਤੇ ਕੰਮ ਜਦੋਂ ਆਪਾਂ ਘਰ 'ਚ ਪਸ਼ੂ ਰੱਖ ਲੈਂਦੇ ਆ ਤਾਂ ਉਹਨੂੰ ਨਹੀਂ ਮੰਨਾਂਗੇ। ਬਰੀਡਿੰਗ ਤੇ ਕੰਮ ਇਹ ਹੁੰਦਾ ਵੀ ਜੇ ਕੋਈ ਵੀਰ ਮੱਝ ਰੱਖਦਾ, ਉਹਦੇ ਚੰਗੇ ਟੀਕੇ ਭਰਾਵੇ, ਉਹਨਾਂ ਦਾ ਰਿਕਾਰਡ ਸਾਂਭੇ, ਉਦੋਂ ਬਾਅਦ 'ਚ ਫੇਰ ਜਿਹੜੀਆਂ ਝੋਟੀਆਂ ਅੱਗੇ ਫੇਰ ਤਿਆਰ ਹੋਣ, ਉਹਨਾਂ ਦੇ ਫੇਰ ਏ ਆਈ ਚੰਗੇ ਬੁੱਲਾਂ ਦੀ ਹੋਵੇ ਤੇ ਹੌਲੀ ਹੌਲੀ ਜਿਹੜਾ ਦੁੱਧ 'ਚ ਵੀ ਫਰਕ ਪੈਂਦਾ ਜਾਵੇ ਤੇ ਨਾਲ ਨਸਲ ਵੀ ਜਿਹੜੀ ਉਹ ਸੁਧਰਦੀ ਜਾਵੇ। ਅੱਜ ਤੁਹਾਨੂੰ ਇਹ ਝੋਟੀ ਦਿਖਾਉਂਗਾ, ਇਹਦੀ ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ, ਚੰਗੇ ਦੁੱਧ ਵਾਲੀ ਮੱਝ ਹੈ, ਤਸੱਲੀ ਤੁਸੀਂ ਕਰਨੀ ਹੈ। ਚੰਗੇ ਦੁੱਧ ਵਾਲੀ ਹੈ ਤੇ ਕੀਮਤ ਵੀ ਬਿਨਾਂ ਸ਼ੱਕ ਉਹਦੇ ਲਈ ਤੁਹਾਨੂੰ ਚੰਗੀ ਭਰਨੀ ਪੈਣੀ ਹੈ ਤੇ ਓਨਾ ਹੀ ਜ਼ਰੂਰੀ ਹੋ ਜਾਂਦਾ ਵੀ ਪਸ਼ੂ ਦੀ ਨਿਰਖ ਪਰਖ ਵੀ ਵੱਧ ਕੀਤੀ ਜਾਵੇ। ਆਓ ਡਿਟੇਲ ਪੁੱਛੀਏ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾਊਂਗਾ। ਸੋ ਆਓ ਇਨਫੋਰਮੇਸ਼ਨ ਲੈਂਦੇ ਆ ਬਾਈ ਤੋਂ ਪਹਿਲਾਂ ਇਸ ਮੱਝ ਸੰਬੰਧੀ, ਫਿਰ ਇਹਨੂੰ ਖੋਲ ਕੇ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ। ਸੁਖਵਿੰਦਰ ਸਿੰਘ।
ਸੁਖਵਿੰਦਰ ਬਾਈ, ਅੱਜ ਇੱਕ ਮੱਝ ਵੇਚਣ ਲੱਗੇ ਹੋ ਆਪਾਂ।
ਹਾਂਜੀ,
ਇਹ ਤੋਂ ਪਹਿਲਾਂ ਮੈਂ ਵੀਡੀਓ ਬਣਾਈ ਸੀ, ਮੇਰੇ ਯਾਦ ਆਉਂਦਾ, ਮੇਰੇ ਖਿਆਲ ਚ ਆਪਾਂ ਇਸੇ ਦੀ ਮਾਂ ਵੇਚੀ ਸੀ ਉਦੋਂ।
ਇਸੇ ਦੀ ਮਾਂ ਸੀ।
ਠੀਕ ਹੈ।
ਹਾਂਜੀ,
ਅੱਛਾ, ਉਹ ਕਿੰਨੇ ਕੁ ਦੁੱਧ ਵਾਲੀ ਮੱਝ ਸੀ?
ਉਹਦਾ ਆਪਣਾ ਆਪਣੇ ਕੋਲੇ ਚੌਦਾਂ ਕਿੱਲੋ ਦਿੱਤਾ ਸੀਗਾ ਉਹਨੇ ਦੂਜੇ ਸੂਏ, ਇਹਨੇ ਪਹਿਲੇ ਸੂਏ ਉਹਨਾਂ ਦਿੱਤਾ।
ਠੀਕ ਹੈ। ਅੱਛਾ, ਇਹਨੇ ਪਹਿਲੇ ਸੂਏ ਉਹਨਾਂ ਦੇ ਤੋਂ।
ਹਾਂਜੀ, ਤੇ ਉਹ ਜਿਨ੍ਹਾਂ ਨੂੰ ਵੇਚੀ ਆ ਉਹ ਇਹਨੇ ਕੱਟੀ ਦਿੱਤੀ ਆ ਖਾ ਉਹਨੇ, ਉਹਦੇ ਵੀ ਖਾਣ ਦਾ ਲੱਗਾ ਸੀਗਾ।
ਹੂੰ ਅੱਛਾ, ਠੀਕ ਹੈ।
ਉਹ ਬੰਦੇ ਦੇ ਦੱਸਣ ਮੁਤਾਬਕ ਆ ਵੀ ਕੱਟੀ ਦਿੱਤੀ ਆ ਸੋਲਾਂ ਸਤਾਰਾਂ ਕਿੱਲੋ ਜਾਣੀ ਦੀ ਦੁੱਧ, ਉਹ ਦੱਸਦਾ ਆਪਦੇ ਮੂੰਹ ਉਹਨੇ ਦਿੱਤਾ ਉੱਥੇ ਆ ਕੇ ਤੀਜੇ ਸੂਏ ਵਿੱਚ ਹੀ ਸੀ।
ਅੱਛਾ, ਉਹ ਠੀਕ ਹੈ, ਤੀਜੇ ਸੂਏ, ਠੀਕ ਹੈ।
ਹਾਂਜੀ,
ਅੱਛਾ ਬਾਈ, ਇਹ ਮੱਝ ਹੁਣ ਜਿਹੜੀ ਵੇਚਣੀ ਹੈ ਦੂਜਾ ਸੂਆ ਸੂਗੀ,
ਇਹ ਦੂਜਾ, ਚਾਰ ਸਾਲ ਤੇ ਪੰਜ ਮਹੀਨੇ ਉਮਰ ਹੈ ਇਹਦੀ।
ਚਾਰ ਸਾਲ ਤੇ ਪੰਜ ਮਹੀਨੇ ਉਮਰ ਹੈ ਇਸ ਟਾਈਮ।
ਹਾਂਜੀ, ਇਹ ਵੀ ਵੀਰਾਂ ਵਾਲੀ ਦੇ ਕਿਸੇ ਬੁੱਲ ਦੀ ਆ, ਹੁਣ ਕਨਫਰਮ ਨਹੀਂਗਾ ਮੈਨੂੰ ਇਹ ਚੋਂ ਕਿਹੜੇ ਦੀ ਆ।
ਠੀਕ। ਸਿੱਕੇ ਦੋਸਤੋ ਦੇਖੋ ਬਾਈ ਕੋਲ ਐਚ ਐਫ, ਮੁਰਾ, ਜਰਸੀ, ਸਟਰਾ ਬਾਈ ਉਵੇਂ ਹੀ ਸੰਭਾਲਦਾ ਤੇ ਇੱਕ ਸ਼ੀਤ ਦੇ ਵਿੱਚ ਤਿੰਨ ਤਿੰਨ ਸਿੱਕੇ ਹੋਏ ਪਏ ਆ, ਕਿਉਂਕਿ ਮੈਂ ਮੇਰੇ ਖਿਆਲ ਸਿੱਟਦੇ ਨਹੀਂ ਸਿੱਕਾ ਹਨਾ, ਸਟਰਾ ਸੰਭਾਲ ਲੈਂਦੇ ਹੋ।
ਹਾਂਜੀ ਹਾਂ ਇਹ ਹਾਂਜੀ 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 ਹਾਂਜੀ, ਇਹਦੇ ਕੋਹੀਨੂਰ ਦਾ ਲੱਗਾ।
ਠੀਕ। ਅੱਛਾ, ਇਹਦੇ ਹੁਣ ਕੋਹੇ ਨੂਰ ਦਾ ਸੀਮਨ ਲੱਗਾ।
ਹਾਂਜੀ,
ਦਿਨ ਕਿੰਨੇ ਲਊ ਬਾਈ ਸੂਣ ਚ ਅੰਦਾਜ਼ਾ?
ਦਿਨ ਲੈ ਜੂਗੇ ਜੇ ਚਾਰ ਪੰਜ।
ਚਾਰ ਪੰਜ ਦਿਨ ਹਜੇ ਲੈ ਜੂਗੀ। ਕੋਹੇ ਨੂਰ ਬੁੱਲ ਤੋਂ ਗੱਭਣ ਹੈ।
ਹਾਂਜੀ ਹਾਂਜੀ,
ਦੁੱਧ ਪਹਿਲੇ ਸੂਏ ਦਾ ਚੌਦਾਂ ਕਿਲੋ, ਚੌਦਾਂ ਸਵਾ ਚੌਦਾਂ ਕਿਲੋ ਪਹਿਲਾਂ ਨੇ ਦੁੱਧ ਪਾਇਆ ਇਹਨੇ।
ਚੌਦਾਂ ਸਵਾ ਚੌਦਾਂ। ਹਾਂਜੀ,
ਠੀਕ ਹੈ। ਅੱਛਾ ਬਈ, ਇੱਕ ਹੋਰ ਗੱਲ ਦੱਸੋ ਜੇ, ਜਿਹੜੀ ਇਹਦੀ ਮਾਂ ਸੀ ਉਹ ਕਿਹੜੇ ਬੁੱਲ ਦੀ ਸੀ ਭਲਾ?
ਉਹ ਭੀਮ ਦੀ ਵੀਰਾਂ ਵਾਲੀ ਦੇ।
ਉਹ ਭੀਮ ਦੀ ਸੀਗੀ ਤੇ ਇਹ ਵੀ ਹੈ ਏ ਬੀ ਸੀ ਦੇ ਕਿਸੇ ਬੁੱਲ ਦੀ, ਪਰ ਇਹ ਨਹੀਂ ਪਤਾ ਵੀ ਕਿਹੜੇ ਬੁੱਲ ਦੀ ਕਨਫਰਮ।
ਹਾਂਜੀ, ਇਹ ਵੀ ਵੀਰਾਂ ਵਾਲੀ ਦੇ। ਹਾਂਜੀ, ਇਹ ਸਾਰੀਆਂ ਸਾਡੇ ਕੋਲ ਵੀਰਾਂ ਵਾਲੀ ਦੇ ਹੀ ਆ।
ਅੱਛਾ, ਹੈ ਸਾਰੀਆਂ ਉਹਨਾਂ ਦੇ ਇਹ ਸਾਰੇ ਸਿੱਕੇ ਵੀ ਵੈਸੇ ਮੈਂ ਦੋਸਤੋ ਦੇਖ ਲਿਆ, ਬਹੁਤ ਸਾਰੇ ਸਟਰਾ ਬਾਈ ਕੋਲ ਜਿਹੜੇ ਉਸੇ ਸੀਮਨ ਬੈਂਕ ਦੇ ਸਿੱਕੇ ਆ।
ਹਾਂਜੀ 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 ਹਾਂਜੀ
ਮੱਝ ਨੂੰ ਵੇਖੋ, ਰੇਟ ਬਾਅਦ ਚ ਪੁੱਛਦੇ ਆਂ। ਸੋ ਹਵਾਨਾ ਇੱਕ ਵਾਰ ਐਵੇਂ ਦੇਖ ਲਓ, ਤੋਰ ਕੇ ਤੁਹਾਨੂੰ ਦਿਖਾਊਂਗਾ। ਹਜੇ ਕਿਤੋਂ ਵੀ ਪੁੜਾ ਕੋਈ ਬਹੁਤਾ ਨਹੀਂ ਨਵਾਇਆ ਦਿਸੂਗਾ, ਕਿਉਂਕਿ ਅਜੇ ਦਿਨ ਮੱਝ ਨੇ ਲੈ ਜਾਣੇ ਆ। ਹੋ ਸਕਦਾ ਇਹ ਹਫਤਾ ਲੈ ਜੇ, ਬਾਕੀ ਰੁੱਤ ਗਰਮੀ ਦੀ ਹੈ। ਅਗਾੜੀ ਇਹਦੀ ਅਗਲੇ ਥਣ ਬੜੇ ਸੋਹਣੇ ਆ, ਪਿਛਲੇ ਥਣ ਵੀ ਓਨੇ ਹੀ ਚੰਗੇ ਆ। ਤੋਰ ਕੇ ਵੀ ਤੁਹਾਨੂੰ ਦਿਖਾਊਂਗਾ। ਬਾਈ ਇਹਦਾ ਰੇਟ ਆਪਾਂ ਕੀ ਰੱਖਦੇ ਹੋ?
ਇਹਦਾ ਰੇਟ ਇੱਕ ਪਚਾਨਵੇਂ।
ਇੱਕ ਲੱਖ ਪਚਾਨਵੇਂ ਹਜ਼ਾਰ।
ਹਾਂਜੀ।
ਖੁੱਲ ਗਏ ਬਾਈ ਇਹਨੂੰ ਦੋਸਤੋ, ਰੇਟ ਇੱਕ ਲੱਖ ਤੇ ਪਚਾਨਵੇਂ ਹਜ਼ਾਰ।
ਖੋਲੇ ਖੋਲੇ
ਉੱਤੇ ਉੱਤੇ ਹੀ ਘੁਮਾਈ ਬਾਈ, ਇਹ ਫੇਰ ਇੱਥੇ ਹੀ ਬੰਨਾਂਗੇ ਇਹਨੂੰ ਲੈ ਕੇ। ਸਿੰਗ ਥੋੜਾ ਖੁੱਲਾ ਹੋ ਕੇ ਮੁੜਿਆ ਹੋਇਆ, ਪਰ ਸਰੀਰ ਜਦੋਂ ਭਾਰਾ ਹੋਵੇ, ਪਸ਼ੂ ਦੀ ਬਾਡੀ ਬਣਤਰ ਚੰਗੀ ਹੋਵੇ, ਫਿਰ ਸਿੰਗ ਇਹ ਜੱਚਦਾ ਹੈ। ਵਜਨ ਚੰਗਾ, ਸੰਭਾਲੀ ਬਾਈ ਨੇ ਸੋਹਣੀ ਹੈ। ਚੌਦਾਂ ਸਵਾ ਚੌਦਾਂ ਕਿਲੋ ਪਹਿਲਣ ਨੇ ਦੁੱਧ ਪਾਇਆ। ਸੁਭਾਅ ਸੀਲ ਸ਼ਰੀਫ ਲੱਗਦਾ। ਇੱਕ ਲੱਖ ਪਚਾਨਵੇਂ ਹਜ਼ਾਰ ਰੇਟ ਹੈ। ਥਣ ਕਦੇ ਕਦੇ ਕਿਸੇ ਕਿਸੇ ਮੱਝ ਦੇ ਇਸ ਤਰ੍ਹਾਂ ਦਾ ਲੱਗੂਗਾ, ਕਿਉਂਕਿ ਵੈਸੇ ਤਾਂ ਚੰਗੇ ਦੁੱਧ ਵਾਲੀਆਂ ਮੱਝਾਂ ਦੇ ਥਣ ਹੁੰਦੇ ਹੀ ਸੋਹਣੇ ਆ, ਪਰ ਬੜਾ ਸੋਹਣਾ ਇਹਦਾ ਥਣ ਦਾ ਸਾਈਜ਼। ਘੁਮਾ ਲਾ ਵੀਰੇ ਫੇਰ ਇੱਧਰ ਨੂੰ। ਥਣਾਂ 'ਚ ਬਿੱਥੀ ਨੋਟ ਕਰ ਲਿਓ ਦੋਸਤੋ, ਇੱਥੇ ਗੋਲ ਗੋਲ ਘੁਮਾਵਾਂਗੇ ਆਪਾਂ, ਤੁਸੀਂ ਇਹਦੇ ਥਣਾਂ ਵੱਲ ਜ਼ਰੂਰ ਨਿਗਾਹ ਮਾਰ ਲਿਓ, ਕਿਉਂਕਿ ਸੋਹਣਾ ਨਰੋਆ ਥਣ ਹੈ। ਖੇਲ ਵੱਲ ਨੂੰ ਲੈ ਜਾ ਬਾਈ ਇੱਕ ਵਾਰ। ਸੋ ਢਾਂਚਾ ਦੇਖੋ ਫੇਰ ਤੁਸੀਂ ਕਰਮਾਂ ਵਾਲੀ ਦਾ, ਹਜੇ ਢਿੱਲ ਪਈ ਆ ਹਵਾਨੇ 'ਚ ਜਿਹੜੀ ਇਹਨੇ ਪੂਰੀ ਕੱਢਣੀ ਹੈ।
ਝੋਟਿਆਂ ਵਰਗੇ ਪਏ।
ਇਸ ਸਾਈਡ ਤੋਂ ਵੀ ਜੇ ਮੈਂ ਤੁਹਾਨੂੰ ਦੋਸਤੋ ਥਣ ਦਿਖਾਵਾਂ ਇਹਦੇ, ਤਾਂ ਤੁਸੀਂ ਪਹਿਲਾਂ ਇਹਨੂੰ ਬੈਕ ਸਾਈਡ ਤੋਂ ਹੁਣ ਵੇਖ ਲਓ ਇੱਕ ਵਾਰ। ਬਾਈ ਪੂਛ ਫੜਿਓ ਮਾੜੀ ਜੀ ਦੀ। ਚੰਗਾ ਹਵਾਨਾ ਦੋਸਤੋ, ਸੋਹਣਾ ਰੁੱਖ ਹਵਾਨੇ ਦਾ। ਸੀਲ ਸ਼ਰੀਫ ਵੀ ਇੰਨੀ ਕਾ ਵੀ ਪੈਰ ਨਹੀਂ ਕਰਮਾਂ ਵਾਲੀ ਪੱਟਦੀ, ਤੁਸੀਂ ਦੇਖੋ ਮਸਤੀ ਨਾਲ ਦੇਖੀ ਜਾਂਦੀ ਹੈ ਇੱਧਰ ਨੂੰ। ਉੱਤੋਂ ਹਵਾਨੇ ਦਾ ਰੁੱਖ ਕਾਫੀ ਚੰਗਾ ਹੈ। ਬਾਕੀ ਜਿਹੜਾ ਥਣ ਹੈ ਇਹ ਜਿੰਨਾ ਕੁ ਮੈਂ ਦੇਖ ਰਿਹਾ ਦੋਸਤੋ, ਇਹ ਚੰਗਾ ਥਣ ਮੰਨਿਆ ਜਾਂਦਾ ਮੱਝ ਦਾ, ਕਿਉਂਕਿ ਨਾ ਤਾਂ ਲੰਬਾ ਥਣ ਹੈ ਤੇ ਨਾ ਛੋਟਾ ਹੈ। ਮੋਟਾਈ ਵੀ ਠੀਕ ਹੈ, ਜਦੋਂ ਪਸਮਾ ਕਰੂਗੀ ਉਦੋਂ ਪੂਰਾ ਨਰੋਆ ਥਣ ਹੋਊਗਾ। ਹਜੇ ਹਵਾਨਾ ਉੱਤੋਂ ਇਹਨੇ ਪੂਰਾ ਭਰਨਾ ਹੈ। ਖੋਲੀ ਬਾਈ ਫੇਰ ਤੋਰੀ ਇਹਨੂੰ। ਹੁਣ ਮੈਂ ਤੁਹਾਨੂੰ ਦੋਨਾਂ ਸਾਈਡ ਤੋਂ ਥਣ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇੱਕ ਵਾਰ ਇਸ ਸਾਈਡ ਤੋਂ ਇਹਨੂੰ ਫੇਰ ਦੇਖ ਲਓ ਤੁਸੀਂ। ਜਿਹਨੇ ਸੀਲ ਸ਼ਰੀਫ ਮੱਝ ਲੈਣੀ ਹੈ, ਦੁੱਧ ਵੀ ਚੰਗਾ ਹੋਵੇ ਤੇ ਮਸਤ ਜੀ ਵੀ ਹੋਵੇ, ਬਾਹਲਾ ਭੱਜ ਨੱਸ ਵੀ ਨਾ ਕਰੇ, ਤਾਂ ਇਹ ਮੱਝ ਤੁਹਾਡੇ ਵਾਸਤੇ ਬਹੁਤ ਵਧੀਆ। ਆ ਕੇ ਤੁਸੀਂ ਦੇਖ ਲਿਓ, ਰੇਟ ਵੀਡੀਓ 'ਚ ਕਰਤਾ ਹੈ। ਮਾਨ ਤਾਨ ਮੌਕੇ ਤੇ ਹੋ ਹੀ ਜਾਣਾ ਹੁੰਦਾ ਤੁਹਾਡਾ ਬਹੁਤ, ਉਹ ਸਾਰੇ ਹੀ ਜਾਣਦੇ ਹੋ ਭਰਾ ਜਿਹੜਾ ਵੀਡੀਓ ਦੇਖਦਾ ਜਾਂ ਪਸ਼ੂ ਖਰੀਦਦਾ। ਰੋਕੀ ਬਈ ਇੱਥੇ ਮਾੜਾ ਜਿਹਾ। ਠੱਲ ਤਾਂ ਦੋਸਤੋ ਮੂਰਤ ਵਰਗੀ ਹੈ, ਜਿੱਥੇ ਮਰਜ਼ੀ ਰੋਕ ਲਓ ਉੱਥੇ ਹੀ ਖੜੂਗੀ। ਦੇਖੋ ਇਸ ਸਾਈਡ ਤੋਂ ਵੀ ਥਣ ਦਾ ਸਾਈਜ਼, ਚਾਰੇ ਥਣ ਤੁਸੀਂ ਇੱਥੋਂ ਦੇਖ ਸਕਦੇ ਹੋ। ਚੰਗਾ ਢਾਂਚਾ ਹੈ, ਸੋਹਣਾ ਥਣ, ਸੋਹਣੀ ਮੱਝ ਹੈ। ਲੈ ਜੀ ਬਈ ਉੱਥੇ ਫੇਰ। ਸੋ ਇਹ ਇੱਕ ਹੀ ਨਗ ਸੀ ਅੱਜ ਦੀ ਵੀਡੀਓ ਜਿਹੜਾ ਤੁਹਾਨੂੰ ਦਿਖਾਉਣਾ ਸੀਗਾ, ਤੇ ਜਿਹਨੂੰ ਪਸੰਦ ਆਵੇ ਉਹ ਵੀਰ ਕੰਟੈਕਟ ਬਣਾ ਸਕਦਾ ਬਾਈ ਦੇ ਨਾਲ। ਨੰਬਰ ਸਕਰੀਨ ਉੱਤੇ ਲਗਾਤਾਰ ਚੱਲ ਰਿਹਾ, ਇਸੇ ਤੇ ਤੁਸੀਂ ਕਾਲ ਕਰੋਗੇ। ਪਸ਼ੂ ਨੂੰ ਆ ਕੇ ਤੁਸੀਂ ਦੇਖਣਾ ਹੈ, ਤਸੱਲੀ ਤੁਸੀਂ ਕਰਨੀ ਹੈ। ਧੰਨਵਾਦ ਦੋਸਤੋ, ਅੱਜ ਦੀ ਵੀਡੀਓ ਦੇਖਣ ਲਈ ਬਹੁਤ ਮਿਹਰਬਾਨੀ।